ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 163। ਪਿਆਰੀ ਸੰਗਤ ਜੀ, ਅੱਜ ਅਸੀਂ ਮਹਾਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ, ਜਿਸ ਨੂੰ 350 ਸਾਲ ਹੋ ਗਏ ਹਨ, ਸਮਰਪਿਤ ਹੁੰਦੇ ਹੋਏ ਉਹਨਾਂ ਦੀ ਸ਼ਹੀਦੀ ਦੇ ਉੱਤੇ ਵਿਚਾਰ ਕਰ ਰਹੇ ਹਾਂ। ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਬੜੀ ਅਦੁੱਤੀ, ਬੇਮਿਸਾਲ ਹੈ। ਆਪ ਜੀ ਦੇ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਵੀ ਸਨ, ਜਿਨ੍ਹਾਂ ਨੇ ਸ਼ਹੀਦੀ ਦਿੱਤੀ ਗੁਰੂ ਤੋਂ ਪਹਿਲਾਂ। ਜ਼ਾਲਮ ਨੇ ਇਸ ਲਈ ਉਹਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਕਿ ਗੁਰੂ ਪਿਘਲ ਜਾਵੇ ਤੇ ਸਾਡੀਆਂ ਗੱਲਾਂ ਮੰਨ ਜਾਵੇ। ਆਓ ਸ਼ੁਰੂਆਤ ਤੋਂ ਕਰਦੇ ਹਾਂ ਕਿ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ। ਅਨੰਦਪੁਰ ਦਾ ਦੀਵਾਨ ਲੱਗਾ ਹੋਇਆ ਸੀ, ਸਵੇਰ ਦਾ ਸਮਾਂ ਸੀ, ਅਜੇ ਦੁਪਹਿਰ ਨਹੀਂ ਹੋਈ ਸੀ। ਤਾਂ ਇੱਕ ਵਫਦ ਜੋ ਇੱਕ ਦਿਨ ਪਹਿਲੇ ਆ ਕੇ ਰੁਕਿਆ ਹੋਇਆ ਸੀ, ਉਸ ਦੇ ਲੀਡਰ ਪੰਡਤ ਕਿਰਪਾ ਰਾਮ ਦੱਤ ਗੁਰੂ ਜੀ ਦੇ ਚਰਨਾਂ 'ਚ ਬੈਠੇ ਸਨ ਸਾਰੇ। ਤੇ ਫਿਰ ਉਹ ਦੋ ਹੱਥ ਜੋੜ, ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਖੜ੍ਹੇ ਹੋ ਕੇ ਆਪਣੀ ਫਰਿਆਦ ਕਰਨ ਲੱਗੇ ਕਿ ਸੱਚੇ ਪਾਤਸ਼ਾਹ, ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਤੁਸੀਂ ਧਰਮ ਨੂੰ ਬਚਾਉਣ ਵਾਲੇ ਗੁਰੂ ਹੋ, ਮਜ਼ਲੂਮਾਂ ਦੀ ਰੱਖਿਆ ਕਰਨ ਵਾਲੇ ਗੁਰੂ ਹੋ, ਦੁਖੀਆਂ ਦੀ ਫਰਿਆਦ ਸੁਣਨ ਵਾਲੇ ਗੁਰੂ ਹੋ, ਗੁਰੂ ਨਾਨਕ ਦੀ ਸੰਪਰਦਾ ਦੇ ਵਾਰਸ ਹੋ। ਗੁਰੂ ਨਾਨਕ ਨੇ ਮਨੁੱਖਾਂ ਦੇ ਉੱਤੇ ਹੁੰਦੇ ਹੋਏ ਜ਼ੁਲਮਾਂ ਨੂੰ ਰੋਕਣ ਲਈ ਥਾਂ ਥਾਂ 'ਤੇ ਜਾ ਕੇ ਪਾਪੀਆਂ ਦਾ ਉਧਾਰ ਕੀਤਾ, ਸਮਝਾਇਆ, ਸੱਚ ਨਾਲ ਜੋੜਿਆ। ਈਸ਼ਵਰ ਦੇ ਸਾਕਾਰ ਰੂਪ ਹੋ ਆਪ ਜੀ, ਸਾਰੇ ਹੀ ਗੁਰੂ ਸਾਹਿਬਾਨ। ਇਸ ਤਰ੍ਹਾਂ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ ਤੇ ਆਪਣੇ ਆਉਣ ਦਾ ਫਿਰ ਸਬੱਬ ਦੱਸਿਆ ਕਿ ਹੇ ਪਾਤਸ਼ਾਹ, ਔਰੰਗਜ਼ੇਬ ਦਾ, ਕਸ਼ਮੀਰ ਦਾ ਨਵਾਬ, ਉਹ ਸਾਡੇ 'ਤੇ ਜ਼ੁਲਮ ਕਰ ਰਿਹਾ ਹੈ। ਪਿੰਡਾਂ ਦੇ ਵਿੱਚ ਤਾਂ ਉਸਨੇ ਬਹੁਤ ਜ਼ੁਲਮ ਢਾਹ ਦਿੱਤਾ ਹੈ। ਕਾਫੀ ਹਿੰਦੂਆਂ ਨੂੰ ਮੁਸਲਮਾਨ ਬਣਾ ਲਿਆ ਹੈ, ਡਰਾ ਕੇ, ਕੁਛ ਲਾਲਚ ਦੇ ਕੇ, ਜਿਸ ਤਰ੍ਹਾਂ ਵੀ ਕੋਈ ਜਿਵੇਂ ਹੋਇਆ ਉਹਨੇ ਜਬਰੀ ਮੁਸਲਮਾਨ ਬਣਾਈ ਜਾ ਰਿਹਾ ਹੈ ਉਹਨਾਂ ਦੀ ਇੱਛਾ ਦੇ ਵਿਰੁੱਧ। ਹੁਣ ਉਹਨਾਂ ਨੇ ਸਾਡਾ ਮਟਨ ਦੇ ਵਿਦਵਾਨਾਂ ਦੇ ਉੱਤੇ ਹਮਲਾ ਕੀਤਾ ਹੈ। ਸਾਨੂੰ ਕਿਹਾ ਹੈ ਕਿ ਮੁਸਲਮਾਨ ਬਣ ਜਾਓ, ਨਹੀਂ ਤਾਂ ਮੈਂ ਤੁਹਾਡਾ ਕਤਲ ਕਰ ਦਿਆਂਗਾ। ਅਸੀਂ ਉਸ ਨੂੰ ਇਹ ਗੱਲ ਕਹੀ ਕਿ ਇੱਕ ਵਾਰੀ ਰੁਕੋ, ਅਸੀਂ ਵਿਚਾਰ ਕਰਦੇ ਹਾਂ, ਸਾਨੂੰ ਕੁਝ ਸਮਾਂ ਦਿਓ ਸਾਰਾ। ਅਤੇ ਉਹ ਸਾਡੀ ਗੱਲ ਨੂੰ ਮੰਨ ਗਿਆ ਹੈ, ਸਾਨੂੰ ਕੁਝ ਸਮਾਂ ਦਿੱਤਾ ਹੈ। ਅਸੀਂ ਬਹੁਤ ਸੋਚਿਆ ਵਿਚਾਰਿਆ ਹੈ ਕਿ ਸਾਡੀ ਰੱਖਿਆ ਕਿਵੇਂ ਹੋ ਸਕਦੀ ਹੈ, ਸਾਡਾ ਧਰਮ ਕਿਵੇਂ ਬਚ ਸਕਦਾ ਹੈ। ਸੋਚ ਵਿਚਾਰ ਕਰਨ ਤੋਂ ਬਾਅਦ ਸਾਰੇ ਹੀ ਸਾਡੇ ਵਿਦਵਾਨ ਪੰਡਤਾਂ ਨੇ ਇੱਕੋ ਰਾਏ 'ਤੇ ਆ ਕੇ ਟਿਕੇ ਕਿ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਆਪ ਜੀ ਹੀ ਸਾਡੀ ਰੱਖਿਆ ਕਰ ਸਕਦੇ ਹੋ। ਸੋ ਅਸੀਂ ਅਨੰਦਪੁਰ ਸਾਹਿਬ ਆਏ ਹਾਂ, ਇੱਥੇ ਤੁਹਾਡੀ ਸ਼ਰਨ ਵਿੱਚ ਤੁਹਾਡੇ ਕੋਲ ਦੋ ਹੱਥ ਜੋੜ ਅਰਜ਼ ਕਰਦੇ ਹਾਂ ਕਿ ਗੁਰੂ ਜੀ, ਸਾਡੀ ਧਰਮ ਨੂੰ ਬਚਾ ਲਵੋ, ਇਹ ਜ਼ਾਲਮ ਔਰੰਗਜ਼ੇਬ ਤੋਂ ਬਚਾ ਲਵੋ, ਨਹੀਂ ਤਾਂ ਸਾਰਾ ਹੀ ਹਿੰਦੁਸਤਾਨ ਇਹ ਮੁਸਲਮਾਨ ਬਣਾ ਲਵੇਗਾ, ਹਿੰਦੂ ਧਰਮ ਖਤਮ ਹੋ ਜਾਵੇਗਾ। ਆਪ ਕਿਰਪਾ ਕਰੋ, ਸਾਡੀ ਰੱਖਿਆ ਕਰੋ। ਗੁਰੂ ਨਾਨਕ ਦਾ ਬਿਰਦ ਹੈ, ਜਿਸ ਸ਼ਰਨ ਆਵੇ ਤਿਸ ਕੰਠ ਲਾਵੇ। ਆਪ ਜੀ ਸਾਡੀ ਸ਼ਰਨ ਨੂੰ ਮਾਨਤਾ ਦਿਓ ਅਤੇ ਅਸੀਂ ਇੱਥੋਂ ਹਿੰਦੂ ਹਾਂ, ਹਿੰਦੂ ਹੀ ਰਹੀਏ। ਇਹ ਸਾਡੀ ਪ੍ਰਤਿਗਿਆ ਦੇ ਉੱਤੇ ਆਪ ਮਿਹਰ ਕਰੋ, ਇਸ ਨੂੰ ਫੁੱਲ ਚੜ੍ਹਾਓ, ਅਰਜ਼ ਪ੍ਰਵਾਨ ਕਰੋ। ਬੜੇ ਦੁਖੀ ਹਿਰਦੇ ਨਾਲ ਪੰਡਤ ਕਿਰਪਾ ਰਾਮ ਨੇ ਇਹ ਵਿਚਾਰ ਆਪਣੇ ਪੇਸ਼ ਕੀਤੇ। ਗੁਰੂ ਜੀ ਸੰਜੀਦਾ ਹੋ ਗਏ, ਸੋਚਣ ਲੱਗ ਪਿਆ। ਕੁਝ ਸਮਾਂ ਸੋਚਦੇ ਰਹੇ। ਸਾਰਾ ਵਾਤਾਵਰਨ ਬੜਾ ਗਮਗੀਨ ਹੋ ਗਿਆ।
ਚੁੱਪਚਾਪ ਕਾਫੀ ਦੇਰ ਹੋ ਗਈ। ਤਾਂ ਗੋਬਿੰਦ ਰਾਏ ਸੁਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਵ ਗੁਰੂ ਗੋਬਿੰਦ ਸਿੰਘ ਜੀ ਆਏ ਤੇ ਸਾਰੇ ਹਾਲਾਤ ਨੂੰ ਵੇਖਿਆ। 9 ਸਾਲ ਦੇ ਸਨ ਆਪ ਜੀ ਤੇ ਸਭ ਸਨਾਟਾ ਛਾਇਆ ਹੋਇਆ ਹੈ। ਕਿਉਂ, ਕੀ ਗੱਲ ਹੋ ਗਈ ਇਸ? ਬੜੇ ਸੋ ਵਿਚਾਰ ਆਈ, ਬੜੀ ਉਤਸੁਕਤਾ ਹੋਈ ਜਾਣਨ ਦੀ। ਪਿਤਾ ਜੀ ਕੋਲ ਚਲੇ ਗਏ, ਪੁੱਛਿਆ, ਪਿਤਾ ਜੀ ਇਹ ਲੋਕ ਕੌਣ ਹਨ? ਆਪ ਕਿਉਂ ਸੰਜੀਦਾ ਹੋ ਗਏ ਹੋ, ਚੁੱਪਚਾਪ ਹੋ? ਤੁਹਾਡੇ ਚਿਹਰੇ 'ਤੇ ਕੁਛ ਥੋੜ੍ਹੀ ਜਿਹੀ ਚਿੰਤਾ ਨਜ਼ਰ ਆ ਰਹੀ ਹੈ। ਤਾਂ ਗੁਰੂ ਜੀ ਨੇ ਕਿਹਾ, ਇਹ ਕਸ਼ਮੀਰ ਮਟਨ ਤੋਂ ਵਿਦਵਾਨ ਪੰਡਤ ਨੇ ਆਏ ਹਨ, ਇਹਨਾਂ ਦੇ ਧਰਮ ਨੂੰ ਖਤਰਾ ਹੋ ਗਿਆ ਹੈ। ਇਹ ਚਾਹੁੰਦੇ ਹਨ ਕਿ ਸਾਡੇ ਧਰਮ ਦੀ ਰੱਖਿਆ ਕਰੋ। ਤਾਂ ਫਿਰ ਪਿਤਾ ਜੀ ਆਪ ਨੇ ਕੀ ਸੋਚਿਆ ਹੈ, ਕਿਵੇਂ ਹੋ ਸਕਦੀ ਹੈ ਧਰਮ ਦੀ ਰੱਖਿਆ? ਇਹ ਆਏ ਹਨ, ਇਹ ਸ਼ਰਨ ਪਏ ਹਨ ਤੇ ਸ਼ਰਨ ਆਇਆਂ ਦੀ ਲਾਜ ਗੁਰੂ ਰੱਖਦਾ ਹੈ, ਈਸ਼ਵਰ ਦਾ ਬਿਰਦ ਹੈ। ਗੁਰੂ ਜੀ ਨੇ ਕਿਹਾ, ਠੀਕ ਕਹਿ ਰਿਹਾ ਹੈ ਬੇਟੇ, ਇਹਨਾਂ ਦੀ ਸਮੱਸਿਆ ਦਾ ਹੱਲ ਹੈ ਕੋਈ ਇੱਕ ਮਹਾਨ ਮਹਾਨ ਧਾਰਮਿਕ ਗੁਰੂ, ਧਾਰਮਿਕ ਇਨਸਾਨ ਜੋ ਈਸ਼ਵਰ ਦੇ ਨੇੜੇ ਹੋਵੇ, ਉਸ ਦੀ ਮਾਨਤਾ ਹੋਵੇ ਤੇ ਉਸ ਦਾ ਬਲੀਦਾਨ ਹੋਵੇ, ਤਾਂ ਇਹਨਾਂ ਦਾ ਧਰਮ, ਹਿੰਦੂ ਧਰਮ ਬਚ ਸਕਦਾ ਹੈ। ਕਿਉਂਕਿ ਜਦੋਂ ਉਸ ਦੀ ਸ਼ਹੀਦੀ ਹੋਵੇਗੀ ਤਾਂ ਲੋਕਾਂ 'ਚ ਵਿਦਰੋਹ ਹੋ ਜਾਏਗਾ, ਲੋਕ ਤੇ ਇਹ ਔਰੰਗਜ਼ੇਬ ਫਿਰ ਘਬਰਾਵੇਗਾ ਤੇ ਉਸ ਨੂੰ ਬੰਦ ਕਰ ਦੇਵੇਗਾ ਕਿ ਬਗਾਵਤ ਨਾ ਹੋ ਜਾਵੇ। ਇਹ ਸੋਚ ਕੇ ਇਹ ਵਿਚਾਰ ਬਣਾਈ ਹੈ ਕਿ ਹੋਵੇ ਇੱਕ ਮਹਾਨ ਪੁਰਸ਼ ਦੀ ਸ਼ਹੀਦੀ। ਤਾਂ ਗੋਬਿੰਦ ਰਾਏ ਜੀ ਬੋਲੇ, ਪਿਤਾ ਜੀ ਮੈਨੂੰ ਤਾਂ ਹੋਰ ਤੁਹਾਡੇ ਤੋਂ ਵੱਡਾ ਕੋਈ ਮਹਾਂਪੁਰਖ ਇਸ ਵੇਲੇ ਇਸ ਧਰਤੀ 'ਤੇ ਨਜ਼ਰ ਨਹੀਂ ਆਉਂਦਾ, ਤੇ ਤੁਸੀਂ ਕਿਉਂ ਨਾ ਸ਼ਹੀਦੀ ਦੇ ਦਿਓ? ਇਹਨਾਂ ਦਾ ਧਰਮ ਬਚਾਓ, ਇਹਨਾਂ ਦੀ ਲਾਜ ਬਚਾਓ। ਗੁਰੂ ਤੇਗ ਬਹਾਦਰ ਜੀ ਦੇ ਚਿਹਰੇ 'ਤੇ ਮੁਸਕਰਾਹਟ ਆਈ। ਗੋਬਿੰਦ ਰਾਏ ਨੂੰ ਗਲੇ ਨਾਲ ਲਾਇਆ, ਸ਼ਾਬਾਸ਼ ਪੁੱਤਰ, ਇਹੀ ਉਮੀਦ ਸੀ ਮੈਂ ਤੇਰੇ ਕੋਲੋਂ ਸੁਣਨਾ ਚਾਹੁੰਦਾ ਸਾਂ, ਤੂੰ ਠੀਕ ਕਿਹਾ ਹੈ, ਤੂੰ ਵੀ ਧੰਨ ਹੈ। ਚੱਲ।
ਪੰਡਤਾਂ ਨੂੰ ਕਿਹਾ ਗਿਆ, ਤੁਸੀਂ ਜਾਓ ਔਰੰਗਜ਼ੇਬ ਦੇ ਪਾਸ ਦਿੱਲੀ, ਕਹੋ ਕਿ ਕਸ਼ਮੀਰ ਵਾਲੇ ਨਵਾਬ ਨੂੰ ਰੋਕੇ ਤੇ ਜਬਰੀ ਮੁਸਲਮਾਨ ਨਾ ਬਣਾਵੇ। ਸਾਡਾ ਗੁਰੂ ਗੁਰੂ ਤੇਗ ਬਹਾਦਰ ਹੈ, ਉਹ ਸਹੀ, ਉਸ ਨੂੰ ਤੁਸੀਂ ਮੁਸਲਮਾਨ ਬਣਾ ਲਵੋ ਤਾਂ ਅਸੀਂ ਸਾਰੇ ਦੇਸ਼ ਦੇ ਹਿੰਦੂ ਮੁਸਲਮਾਨ ਬਣ ਜਾਵਾਂਗੇ। ਜਦ ਤੱਕ ਤੁਸੀਂ ਗੁਰੂ ਤੇਗ ਬਹਾਦਰ ਜੀ ਨਾਲ ਗੱਲਬਾਤ ਕਰੋ ਅਤੇ ਆਪਣਾ ਪ੍ਰਭਾਵ ਡਾਲੋ ਅਤੇ ਕਰੋ, ਅਸੀਂ ਆਪਣੇ ਆਪ ਹੌਲੀ ਹੌਲੀ ਉੱਥੇ ਪਹੁੰਚਾਂਗੇ, ਜਨਤਾ ਨਾਲ ਸੰਪਰਕ ਕਰਦੇ ਹੋਏ, ਆਪਣਾ ਵਿਚਾਰ ਦੱਸਦੇ ਹੋਏ। ਉਹ ਇਸ ਤਰ੍ਹਾਂ ਹੀ ਹੋਇਆ, ਪਹੁੰਚ ਗਏ। ਔਰੰਗਜ਼ੇਬ ਨੇ ਸੋਚਿਆ, ਇਹ ਤਾਂ ਬੜਾ ਸੌਖਾ ਕੰਮ ਹੈ, ਇੱਕ ਮਨੁੱਖ ਨੂੰ ਖਰੀਦਿਆ ਜਾ ਸਕਦਾ ਹੈ ਧਨ ਨਾਲ, ਪੈਸੇ ਦੇ ਲਾਲਚ ਨਾਲ, ਇਲਾਕੇ ਦੀ ਰਾਜ ਦੇਣ ਨਾਲ, ਗਵਰਨਰ ਬਣਾਉਣ ਨਾਲ ਜਾਂ ਸੁੰਦਰ ਔਰਤਾਂ ਪੇਸ਼ ਕਰਨ ਨਾਲ। ਕਈ ਤਰੀਕੇ ਹਨ। ਮੈਂ ਇੱਕ ਮਨੁੱਖ ਨੂੰ ਤਾਂ ਬਣਾ ਹੀ ਲਵਾਂਗਾ ਮੁਸਲਮਾਨ, ਇਹ ਤਾਂ ਬੜਾ ਸੌਖਾ ਕੰਮ ਹੋ ਗਿਆ। ਸਾਰਾ ਹਿੰਦੁਸਤਾਨ ਹੀ ਮੁਸਲਮਾਨ ਬਣ ਜਾਏਗਾ ਅਤੇ ਮੇਰਾ ਜੋ ਨਿਸ਼ਾਨਾ ਹੈ, ਮੇਰੀ ਇੱਛਾ ਹੈ, ਉਹ ਪੂਰੀ ਹੋ ਜਾਵੇਗੀ। ਉਸਨੇ ਕਿਹਾ, ਠੀਕ ਹੈ, ਜਬਰੀ ਨਹੀਂ ਹੋਏਗੀ। ਆਪਣੇ ਬੰਦੇ ਭੇਜੇ, ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਆਓ ਸਨਮਾਨ ਸਹਿਤ, ਕਿ ਬਾਦਸ਼ਾਹ ਨੇ ਬੁਲਾਇਆ ਹੈ, ਕੁਝ ਵਿਚਾਰਾਂ ਕਰਨੀਆਂ ਹਨ। ਆਏ, ਉਸਦੇ ਕੁਝ ਟੁਕੜੀ ਫੌਜੀਆਂ ਦੀ ਅਤੇ ਆਪਣਾ ਚਿੱਠੀ ਅਤੇ ਵਿਚਾਰ ਆ ਕੇ ਉਹਨਾਂ ਦਿੱਤੀ। ਤਾਂ ਗੁਰੂ ਜੀ ਨੇ ਕਿਹਾ, ਹਾਂ, ਅਸੀਂ ਆ ਜਾਵਾਂਗੇ ਆਪਣੇ ਆਪ ਹੀ। ਚੌਮਾਸਿਆਂ ਤੋਂ ਬਾਅਦ, ਹੁਣ ਬਰਸਾਤਾਂ ਸ਼ੁਰੂ ਹੋ ਰਹੀਆਂ ਹਨ, ਅਸੀਂ ਆਰਾਮ ਨਾਲ ਸਹਿਜੇ ਸਹਿਜੇ ਆਪਣੇ ਸੰਗਤਾਂ ਨੂੰ ਮਿਲਦੇ ਹੋਏ, ਉਹਨਾਂ ਨਾਲ ਜੋ ਵਾਅਦੇ ਕੀਤੇ ਹਨ ਪੂਰੇ ਕਰਦੇ ਹੋਏ, ਅਸੀਂ ਰਸਤੇ ਵਿੱਚ ਉਹਦਾ ਲਾਭ ਉਠਾਵਾਂਗੇ। ਚੌਮਾਸਿਆਂ ਤੋਂ ਬਾਅਦ ਧੀਰੇ ਧੀਰੇ ਅਸੀਂ ਉੱਥੇ ਪਹੁੰਚ ਜਾਵਾਂਗੇ। ਚੌਮਾਸੇ ਖਤਮ ਹੋ ਗਏ। ਗੁਰੂ ਜੀ ਚੱਲਦੇ ਰਹੇ ਸਨ, ਬੈਠੇ ਨਹੀਂ ਸਨ। ਥੋੜ੍ਹੇ ਥੋੜ੍ਹੇ ਅਗਲੇ ਤੇ ਅਗਲੇ ਪੜਾਅ 'ਤੇ ਵਿਚਾਰ ਵਿਮਰਸ਼ ਕਰਨ ਲਈ, ਲੋਕਾਂ ਨਾਲ ਸੰਪਰਕ ਕਰਨ ਲਈ ਚੱਲਦੇ ਆ ਰਹੇ ਸਨ, ਚੱਲਦੇ ਸਨ। ਪਟਿਆਲੇ ਵੀ ਠਹਿਰੇ ਕੁਛ ਦਿਨ। ਉੱਥੋਂ ਦੇ ਰਾਜੇ ਨੇ ਬਹੁਤ ਸੇਵਾ ਕੀਤੀ, ਅਮੀਰ ਲੋਕਾਂ ਨੇ ਕੀਤੀ, ਸਭ ਨੇ ਕੀਤੀ। ਸਭ ਨੂੰ ਆਪਣਾ ਦੱਸ ਰਹੇ ਸਨ ਕਿ ਵਧੀਆ ਹੋ ਰਹੀ ਹੈ, ਇਸ ਨੂੰ ਰੋਕਣਾ ਹੈ, ਇਸ ਨੂੰ ਬਸ ਰੋਕਣਾ ਹੈ। ਬਾਦਸ਼ਾਹ ਨੇ ਬੁਲਾਇਆ ਉਸ ਨੂੰ, ਜਾ ਕੇ ਸਮਝਾਉਣਾ ਹੈਗਾ ਕਿ ਜ਼ੁਲਮ ਨਾ ਕਰ, ਜ਼ੁਲਮ ਨਾ ਕਰ, ਇਹ ਗਲਤ ਹੈ, ਇਹ ਈਸ਼ਵਰ ਨੂੰ ਇਹ ਭਾਉਂਦਾ ਨਹੀਂ, ਇਹ ਚੰਗੀ ਗੱਲ ਨਹੀਂ ਹੈ ਜ਼ੁਲਮ ਕਰਨਾ। ਆਪਣੀ ਮਰਜ਼ੀ ਨਾਲ ਕੋਈ ਧਰਮ ਬਦਲੇ ਤਾਂ ਉਹਨੂੰ ਖੁੱਲ੍ਹੀ ਛੋਟ ਹੈ, ਦੇ ਦਿਓ, ਜ਼ਬਰੀ ਨਹੀਂ ਕਰਨੀ ਚਾਹੀਦੀ, ਜ਼ਬਰ ਨਹੀਂ ਕਰਨਾ। ਇਸ ਤਰ੍ਹਾਂ ਦੀਆਂ ਗੱਲਾਂ ਸਭ ਲੋਕਾਂ ਨੂੰ ਕਰਦੇ ਕਰਾਉਂਦੇ ਪਹੁੰਚ ਗਏ ਜਿੱਥੇ।
ਤਾਂ ਦਿੱਲੀ ਤੋਂ ਪਹਿਲੇ ਆਗਰਾ ਪਹੁੰਚੇ ਇੱਕ ਮਨੁੱਖ ਦੀ ਇੱਛਾ ਪੂਰੀ ਕਰਨ ਲਈ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਲਿਆ। ਆਗਰੇ ਤੋਂ ਗ੍ਰਿਫਤਾਰੀ ਹੋਈ ਅਤੇ ਗੁਰੂ ਸਾਹਿਬ ਨੂੰ ਉਹ ਲੈ ਗਏ ਫੌਜੀ ਦਿੱਲੀ, ਔਰੰਗਜ਼ੇਬ ਦੇ ਪਾਸ ਆ ਗਏ। ਔਰੰਗਜ਼ੇਬ ਨੇ ਕਿਹਾ, ਤਿੰਨ ਗੱਲਾਂ ਨੇ, ਜਾਂ ਹਿੰਦੂ ਮੁਸਲਮਾਨ ਬਣ ਜਾਓ, ਪਹਿਲੀ ਗੱਲ, ਤੁਹਾਨੂੰ ਆਗਰੇ ਦਾ ਰਾਜ ਦੇ ਦਿਆਂਗਾ, ਅਮੀਰਜ਼ਾਦੀਆਂ ਦੀਆਂ, ਨਵਾਬਾਂ ਦੀਆਂ ਬੇਟੀਆਂ ਨਾਲ ਤੁਹਾਡੀ ਸ਼ਾਦੀਆਂ ਕਰਵਾ ਦਿਆਂਗਾ, ਮਾਲਾ ਮਾਲ ਕਰ ਦਿਆਂਗਾ, ਵਰਨਾ ਕਰਾਮਾਤ ਦਿਖਾਓ, ਕੋਈ ਕਰਾਮਾਤ ਦਿਖਾਓ ਕਿ ਤੁਸੀਂ ਕਰਾਮਾਤੀ ਹੋ, ਤੁਹਾਡੇ ਕੋਲ ਸ਼ਕਤੀਆਂ ਨੇ, ਨਹੀਂ ਤਾਂ ਫਿਰ ਮੌਤ ਸਹਿਣ ਲਈ ਤਿਆਰ ਹੋ ਜਾਓ। ਤਾਂ ਗੁਰੂ ਜੀ ਨੇ ਕਿਹਾ, ਇਹ ਤਿੰਨੇ ਹੀ ਕੰਮ ਅਸੀਂ ਨਹੀਂ ਕਰ ਸਕਦੇ, ਅਸੀਂ ਨਹੀਂ ਤੀਜਾ ਕੰਮ, ਦੋ ਕੰਮ ਨਹੀਂ ਕਰ ਸਕਦੇ, ਤੀਜਾ ਅਸੀਂ ਤੇਰੀ ਦਿੱਤੀ ਹੋਈ ਮੌਤ ਨੂੰ ਪ੍ਰਵਾਨ ਕਰ ਲੈਂਦੇ ਹਾਂ, ਤਾਂ ਸਾਨੂੰ ਮੌਤ ਦੇ ਦੇ। ਔਰੰਗਜ਼ੇਬ ਨੇ ਕੀ ਕੀਤਾ ਕਿ ਨਾਲ ਆਏ ਸਿੱਖ ਤਿੰਨਾਂ ਨੂੰ ਪਹਿਲੇ ਸ਼ਹੀਦ ਕੀਤਾ ਕਿ ਸ਼ਾਇਦ ਗੁਰੂ ਬਦਲ ਜਾਵੇ ਆਪਣੇ ਸਿੱਖਾਂ ਦੀ ਸ਼ਹੀਦੀ ਦੇ ਉੱਤੇ, ਪਰ ਨਹੀਂ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਨੂੰ ਸ਼ਹੀਦ ਕਰ ਦਿੱਤਾ ਗਿਆ। ਗੁਰੂ ਜੀ ਆਪਣੇ ਇਰਾਦੇ ਦੇ ਉੱਤੇ ਪੱਕੇ ਰਹੇ। ਜਿਸ ਕਾਰਜ ਲਈ ਆਏ ਸਨ, ਮਹਾਨ ਕਾਰਜ ਲਈ, ਹਿੰਦੂ ਧਰਮ ਨੂੰ ਬਚਾਉਣ ਲਈ, ਜ਼ੁਲਮ ਨੂੰ ਠੱਲ ਪਾਉਣ ਲਈ, ਜ਼ਾਲਮੀ ਦਾ ਨਾਸ ਕਰਨਾ ਸੀ, ਉੱਥੋਂ ਵਿਦਰੋਹ ਪੈਦਾ ਕਰਵਾਉਣਾ ਸੀ। ਗੁਰੂ ਗੋਬਿੰਦ ਸਿੰਘ ਨੇ ਤਲਵਾਰ ਚੁੱਕਣੀ ਸੀ, ਫੌਜ ਤਿਆਰ ਕਰਨੀ ਸੀ। ਇਹ ਸਭ ਅੰਦਰ ਅੰਦਰ ਹੀ ਸਭ ਗੁਰੂ ਜਾਣਦਾ ਸੀ ਕਿ ਇੰਝ ਹੋਵੇਗਾ, ਸਭ ਇੰਝ ਹੋਵੇਗਾ, ਐਕਸ਼ਨ ਦਾ ਰਿਐਕਸ਼ਨ ਇਸ ਤਰ੍ਹਾਂ ਹੋਵੇਗਾ। ਤਾਂ ਗੁਰੂ ਸਾਹਿਬ ਨੇ ਇੱਕ ਸਿੱਖ ਉੱਥੋਂ ਦਾ ਹੈ ਸੀ, ਭਾਈ ਜੈਤਾ ਆਇਆ ਸੀ, ਉਹ ਵੀ ਬਾਅਦ ਵਿੱਚ ਆਇਆ ਸੀ, ਉਸ ਨੂੰ ਬੁਲਾ ਕੇ ਕਿਹਾ, ਭਾਈ ਜੈਤਾ, ਸਾਡਾ ਕੱਲ੍ਹ ਨੂੰ ਸਿਰ ਕਲਮ ਹੋਣਾ ਹੈ, ਸਿਰ 'ਤੇ ਤਲਵਾਰ ਵੱਜੇਗੀ, ਸਿਰ ਕੱਟਿਆ ਜਾਏਗਾ ਅਤੇ ਤੂੰ ਉੱਥੇ ਥੋੜ੍ਹਾ ਦੂਰ ਖੜ੍ਹਾ ਹੋ ਜਾਈਂ, ਤੇਰੀ ਝੋਲੀ ਵਿੱਚ ਆ ਕੇ ਸਾਡਾ ਸਿਰ ਡਿੱਗੇਗਾ ਅਤੇ ਤੂੰ ਫਟਾਫਟ ਲੈ ਕੇ ਉੱਥੋਂ ਅਲੋਪ ਹੋ ਜਾਈਂ ਅਤੇ ਅਨੰਦਪੁਰ ਸਾਹਿਬ ਪਹੁੰਚ ਕੇ ਗੋਬਿੰਦ ਰਾਏ ਨੂੰ ਸਾਡਾ ਸਿਰ ਦੇਣਾ ਹੈ, ਸੀਸ ਦੇ ਦੇਣਾ ਹੈ, ਇਹ ਤੈਨੂੰ ਸੇਵਾ ਲਾਉਂਦੇ ਹਾਂ। ਇਸ ਤਰ੍ਹਾਂ ਹੀ ਹੋਇਆ। ਉੱਧਰ ਭਾਈ ਲੱਖੀ ਜਿਹਾ ਵਣਜਾਰਾ, ਜੋ ਬੜਾ ਅਮੀਰ ਸੀ, ਵਣਜਾਰੇ ਦਾ ਭਾਵ ਬਿਜ਼ਨਸਮੈਨ, ਟਰੇਡਰ, ਅਤੇ ਉਹ ਬੜਾ ਅਮੀਰ ਸੀ, ਉਸਦੇ ਗੱਡੇ ਬੜੇ ਸਨ, ਟਰਾਂਸਪੋਰਟੇਸ਼ਨ ਸੀ। ਉਸਨੇ ਵੀ ਸੋਚਿਆ ਕਿ ਗੁਰੂ ਦੀ ਸ਼ਹੀਦੀ ਕੱਲ੍ਹ ਹੋਣੀ ਹੈ ਅਤੇ ਮੈਂ ਗੁਰੂ ਦਾ ਸਾਰਾ ਸਰੀਰ ਉੱਥੋਂ ਚੁੱਕ ਲਵਾਂਗਾ ਅਤੇ ਲਿਆ ਕੇ ਆਪਣੇ ਘਰ ਹਵੇਲੀ ਵਿੱਚ ਰੱਖ ਕੇ, ਰੂੰ ਦੀਆਂ ਪੰਡਾਂ ਰੱਖ ਕੇ ਸਾਰਾ ਮੈਂ ਸੰਸਕਾਰ ਕਰ ਦਿਆਂਗਾ, ਆਪਣੀ ਹਵੇਲੀ ਨੂੰ ਸੰਸਕਾਰ ਕਰ ਦਿਆਂਗਾ ਤਾਂ ਕਿ ਇੰਨਾ ਪਤਾ ਲੱਗੇ। ਗੁਰੂ ਦੀ ਕਰਨੀ ਵੀ ਇੰਝ ਹੋਈ ਕਿ ਬੜੀ ਹਨੇਰੀ ਆ ਗਈ ਉਸ ਟਾਈਮ ਅਤੇ ਜੈਤਾ ਜੀ ਵੀ ਨਿਕਲ ਗਏ ਔਰ ਉਹ ਗੱਡਿਆਂ ਦੇ ਉੱਤੇ ਉਹਨਾਂ ਨੇ ਸਰੀਰ ਜੀ ਧੜ ਨੂੰ ਬਾਕੀ ਚੁੱਕਿਆ, ਗੱਡਿਆਂ 'ਚ ਰੱਖਿਆ, ਉੱਤੇ ਰੂੰ ਦੀਆਂ ਪੰਡਾਂ ਸਨ, ਉਹ ਰੱਖੀਆਂ ਹੋਈਆਂ ਸਨ ਤਾਂ ਕਿ ਪਤਾ ਨਾ ਲੱਗ ਸਕੇ। ਅਤੇ ਉਹ ਗੱਡਿਆਂ ਨੂੰ ਹਰਕਾਉਂਦੇ ਬੋਲਦੇ ਬੋਲਦੇ ਚੱਲ ਅੱਗੇ ਚਲੀ ਗਿਆ ਅਤੇ ਜਾ ਕੇ ਰਕਾਬਗੰਜ ਵਾਲੀ ਥਾਂ 'ਤੇ ਗੁਰੂ ਜੀ ਭਾਈ ਲੱਖੀ ਸ਼ਾਹ ਵਣਜਾਰਾ ਦਾ ਹਵੇਲੀ ਸੀ, ਉਹਦੇ ਵਿੱਚ ਇੱਕ ਉਸੇ ਸਰੀਰ ਨੂੰ ਉਹਨਾਂ ਦੇ ਅੰਦਰ ਗੱਡੇ ਨੂੰ ਖੜ੍ਹਾ ਕਰਕੇ ਫਟਾਫਟ ਉਹਨਾਂ ਨੇ ਤੇਲ ਪਾ ਕੇ ਅੱਗ ਲਾ ਦਿੱਤੀ। ਚੁੱਪਚਾਪ ਰਹੇ ਬਹੁਤ। ਜਦੋਂ ਸਰੀਰ ਦਾ ਸੰਸਕਾਰ ਹੋ ਗਿਆ, ਫਿਰ ਰੌਲਾ ਪਾਇਆ ਵੀ ਘਰ ਨੂੰ ਅੱਗ ਲੱਗ ਗਈ, ਘਰ ਨੂੰ ਅੱਗ ਲੱਗ ਗਈ ਹੈ। ਅਤੇ ਉਹ ਸੰਸਕਾਰ ਪੂਰਾ ਹੋ ਗਿਆ ਗੁਰੂ ਸਾਹਿਬ ਦੇ, ਉਹਨਾਂ ਨੇ ਖੁਸ਼ੀ ਪ੍ਰਾਪਤ ਕਰ ਲਈ। ਉੱਥੇ ਅੱਜ ਗੁਰਦੁਆਰਾ ਰਕਾਬ ਸਾਹਿਬ ਹੈ। ਗੁਰੂ ਜੀ ਦੀ ਸ਼ਹੀਦੀ ਹਿੰਦੂ ਧਰਮ ਦੀ ਰੱਖਿਆ ਲਈ ਹੋਈ, ਜ਼ੁਲਮ ਨੂੰ ਠੱਲ੍ਹ ਪਾਉਣ ਲਈ ਹੋਈ, ਜ਼ਿਆਦਤੀ ਨੂੰ ਰੋਕਣ ਲਈ ਹੋਈ ਕਿ ਕੋਈ ਵੀ ਧਰਮ ਆਪਣਾ ਬਦਲਣਾ ਚਾਹੁੰਦਾ ਹੈਗਾ ਤਾਂ ਬਦਲ ਲਵੇ, ਪਰ ਜਬਰੀ ਨਹੀਂ। ਹਕੂਮਤ ਕੋਲ ਤਾਕਤ ਹੁੰਦੀ ਹੈ, ਤਾਕਤ ਦੇ ਜ਼ੋਰ ਨਾਲ ਲੋਕਾਂ ਦੇ ਉੱਤੇ ਜ਼ੁਲਮ ਨਹੀਂ ਕਰਨਾ ਚਾਹੀਦਾ। ਇਸ ਬਾਤ ਨੂੰ ਲੈ ਕੇ ਭਾਵੇਂ ਇਹ ਕੋਈ ਇੱਕ ਧਰਮ ਹੋ ਜਾਵੇਗਾ ਅਤੇ ਤਾਂ ਵੀ ਕੋਈ ਅਮਨ ਨਹੀਂ ਹੁੰਦਾ। ਅੱਜ ਅਸੀਂ ਦੇਖਦੇ ਪਿਆ, ਥੋੜ੍ਹੇ ਸਾਲ ਪਹਿਲਾਂ ਤੋਂ ਈਰਾਨ ਅਤੇ ਇਰਾਕ ਦੀ ਲੜਾਈ ਹੋਈ, ਸ਼ੀਆ ਅਤੇ ਸੁੰਨੀ ਦੀ ਲੜਾਈ ਹੋਈ, ਕਿਤਨੇ ਅਰਬ ਦੇਸ਼ਾਂ ਵਿੱਚ ਇਸ ਦੇ ਉੱਤੇ ਝਗੜੇ ਚੱਲਦੇ ਰਹਿੰਦੇ ਹਨ। ਇਹ ਨਹੀਂ ਇਸ ਤਰ੍ਹਾਂ ਹੁੰਦਾ। ਇਹ ਤਾਂ ਇਨਸਾਨੀਅਤ ਹੋਵੇ, ਇਖਲਾਕ ਹੋਣਾ ਚਾਹੀਦਾ, ਇੱਕ ਦੂਸਰੇ ਲਈ ਜੀਓ, ਸਭ ਆਜ਼ਾਦੀਆਂ ਦਿਓ, ਨਫ਼ਰਤ ਨਾ ਕਰੋ, ਪਿਆਰ ਨਾਲ ਰਾਜ ਕਰੋ, ਸਭ ਨੂੰ ਜੀਣ ਦਾ ਮੌਕਾ ਦਿਓ। ਦੂਸਰਿਆਂ ਲਈ ਜੀਣਾ ਤਾਂ ਬਹੁਤ ਵੱਡੀ ਅੱਛੀ ਗੱਲ ਹੁੰਦੀ ਹੈ। ਸਨਮਾਨ ਦੇਣਾ, ਪਿਆਰ ਦੇਣਾ, ਇੱਕ ਦੂਸਰੇ ਲਈ ਨੂੰ ਜੀਣ ਵਿੱਚ ਮਦਦ ਕਰਨੀ, ਇਹ ਇਨਸਾਨੀਅਤ ਹੈ। ਆਪਣੀ ਤਾਕਤ ਦੇ ਜ਼ੋਰ ਨਾਲ ਦੂਸਰਿਆਂ ਦੇ ਉੱਤੇ ਜ਼ੁਲਮ ਕਰਨਾ, ਇਹ ਮਹਾਂਪਾਪੀ, ਅਗਿਆਨੀ, ਅਭਿਮਾਨੀ ਦਾ ਕੰਮ ਹੁੰਦਾ ਹੈ। ਉਹ ਨਫ਼ਰਤ ਭਰਦਾ ਹੈ। ਨਹੀਂ, ਇਹ ਨਹੀਂ ਚਾਹੀਦਾ। ਤਾਂ ਗੁਰੂ ਜੀ ਜਦੋਂ ਸਰੀਰ ਭਾਈ ਜੈਤਾ ਜੀ ਲੈ ਕੇ ਸਿਰ, ਸਰੀਰ ਤਾਂ ਇੱਥੇ ਹੀ ਸੰਸਕਾਰ ਹੋ ਗਿਆ, ਸਿਰ ਲੈ ਕੇ, ਸੀਸ ਲੈ ਕੇ ਜੈਤਾ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੇ। ਗੁਰੂ ਗੋਬਿੰਦ ਜੀ ਦੇ ਪਾਸ ਤਾਂ ਗੁਰੂ ਜੀ ਨੇ ਭਾਈ ਜੈਤਾ ਨੂੰ ਗਲੇ ਨਾਲ ਲਗਾਇਆ ਕਿ ਰੰਗਰੇਟਾ ਗੁਰੂ ਕਾ ਬੇਟਾ, ਤੇ ਉਸ ਨੂੰ ਸਨਮਾਨ ਦਿੱਤਾ। ਉਹ ਬਾਅਦ ਵਿੱਚ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਬਣੇ। ਸ਼ਹੀਦੀ ਵੀ ਉਹਨਾਂ ਨੇ ਦਿੱਤੀ ਲੜਾਈ ਦੇ ਵਿੱਚ, ਗੁਰੂ ਦੇ ਨਾਲ ਰਲ ਗਏ। ਜ਼ੁਲਮ ਦੇ ਅੱਗੇ ਝੁਕੇ ਨਹੀਂ ਸਿੰਘ, ਗੁਰੂ ਸਾਹਿਬਾਨ ਵੀ ਜ਼ੁਲਮ ਦੇ ਅੱਗੇ ਗੁਰੂ ਅਰਜਨ ਸਾਹਿਬ ਵੀ ਨਹੀਂ ਝੁਕੇ। ਤੱਤੀ ਤਵੀਆਂ 'ਤੇ ਬੈਠ ਕੇ ਆਪਣੇ ਸਰੀਰ ਨੂੰ ਸੀ ਨਹੀਂ ਕੀਤੀ ਅਤੇ ਸ਼ਹੀਦੀ ਦੇ ਦਿੱਤੀ। ਜ਼ੁਲਮ ਦੇ ਅੱਗੇ ਝੁਕਣਾ ਇਹ ਗੁਰੂਆਂ ਦੀਆਂ ਸਿੱਖ ਪਰੰਪਰਾਵਾਂ ਦੇ ਵਿੱਚ ਨਹੀਂ ਹੈ। ਅਸੀਂ ਜ਼ੁਲਮ ਨੂੰ ਨਹੀਂ ਸਹਿ ਸਕਦੇ। ਪਿਆਰ ਨਾਲ ਅਸੀਂ ਬਹੁਤ ਕੁਛ ਦੇ ਸਕਦੇ ਹਾਂ, ਪਰ ਜ਼ੁਲਮ ਨਾਲ ਕੋਈ ਸਾਡੇ 'ਤੇ ਨਹੀਂ ਕਰ ਸਕਦਾ। ਜ਼ਕਰੀਆ ਖਾਨ ਨੇ ਜ਼ੁਲਮ ਕੀਤੇ, ਅਹਿਮਦ ਸ਼ਾਹ ਅਬਦਾਲੀ ਨੇ ਜ਼ੁਲਮ ਕੀਤੇ, ਕਿੰਨਾ ਕੁਛ ਕੀਤਾ, ਸਿੱਖਾਂ ਨੂੰ ਖਤਮ ਕਰਤਾ। 40-40 ਰੁਪਏ ਸਿਰਾਂ ਦੇ ਮੁੱਲ ਪੈ ਗਏ, ਬੜੀਆਂ ਥੋਕ ਸ਼ਹੀਦੀਆਂ ਹੋਈਆਂ ਹਜ਼ਾਰਾਂ ਦੀਆਂ ਗਿਣਤੀਆਂ 'ਚ। ਇੱਕ ਵਾਰੀ ਜ਼ਕਰੀਆ ਨੇ ਤਾਂ ਐਲਾਨ ਕਰਤਾ ਕਿ ਸਿੱਖ ਖਤਮ ਹੋ ਗਏ ਹਨ, ਪਰ ਸਿੱਖ ਖਤਮ ਨਹੀਂ ਹੋਏ ਸਨ, ਜੰਗਲਾਂ 'ਚ ਲੁਕ ਗਏ ਸਨ। ਉਹ ਫਿਰ ਪੈਦਾ ਹੋ ਗਏ, ਪੈਦਾ ਹੋ ਗਏ, ਖੜ੍ਹੇ ਹੋ ਗਏ, ਸਨਮੁਖ ਆ ਗਏ, ਮਿਸਲਾਂ ਬਣ ਗਈਆਂ, ਟੁਕੜੀਆਂ ਦੇ ਹਿੱਸਿਆਂ ਵਿੱਚ ਵੰਡ ਕੇ ਛੁਪ ਛੁਪ ਕੇ ਫਿਰ ਇਕੱਠੇ ਹੋ ਕੇ ਰਾਜ ਪ੍ਰਾਪਤ ਕਰ ਲਿਆ ਆਪਣੀ ਤਾਕਤ ਦੇ ਨਾਲ, ਆਪਣੀ ਤਲਵਾਰ ਦੀ ਤਾਕਤ ਦੇ ਨਾਲ, ਝੂਠ ਦੇ ਖਿਲਾਫ। ਝੂਠ ਨੂੰ ਅਹਿਮਦ ਸ਼ਾਹ ਅਬਦਾਲੀ ਤੋਂ ਹਜ਼ਾਰਾਂ ਹੀ ਭਾਰਤੀ ਲੜਕੀਆਂ, ਨੌਜਵਾਨ ਲੜਕੀਆਂ ਨੂੰ ਛੁਡਵਾਇਆ, ਜ਼ੁਲਮ ਨੂੰ ਰੋਕਿਆ। ਕਰਦੇ ਕਰਦੇ ਸਿੰਘਾਂ ਦਾ ਰਾਜ ਵੀ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਬਣ ਗਿਆ। ਇਸ ਤਰ੍ਹਾਂ ਸਿੱਖ ਸ਼ਹੀਦੀ ਦੇ ਸਕਦੇ ਹਨ, ਦਿੰਦੇ ਰਹੇ ਹਨ, ਅੱਗੇ ਵੀ ਦੇਣਗੇ। ਇਹਨਾਂ ਦੇ ਖੂਨ ਵਿੱਚ ਹੈ, ਗੁਰੂ ਨੇ ਭਰਿਆ ਹੈ, ਜ਼ੁਲਮ ਦੇ ਅੱਗੇ ਨਹੀਂ ਰੁਕਣਾ, ਝੁਕਣਾ ਨਹੀਂ ਝੁਕਣਾ। ਸੋ ਗੁਰੂ ਪਿਆਰਿਓ, ਇਹ ਗੁਰੂ ਤੇਗ ਬਹਾਦਰ ਜੀ ਸਨ ਜਿਨ੍ਹਾਂ ਨੇ ਆਪਣੀ ਸ਼ਹੀਦੀ ਆਪ ਜਾ ਕੇ ਦਿੱਤੀ ਉੱਥੇ ਅਤੇ ਹਿੰਦੂ ਧਰਮ ਨੂੰ ਬਚਾਇਆ। ਹਿੰਦੂ ਧਰਮ ਵਾਲਿਆਂ ਨੂੰ ਵੀ ਫਰਜ਼ ਬਣਦਾ ਹੈ, ਜਿਵੇਂ ਅੱਜ ਗੁਰੂ ਸਿੱਖ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਦਿਹਾੜੇ ਨੂੰ ਬੜੇ ਜ਼ੋਰ ਸ਼ੋਰ ਨਾਲ ਇਸ ਸਾਲ ਵਿੱਚ ਮਨਾ ਰਹੇ ਹਨ ਸਭ ਜਗ੍ਹਾ, ਸਾਰੀ ਦੁਨੀਆ ਦੇ ਵਿੱਚ। ਤਾਂ ਹਿੰਦੂਆਂ ਦਾ ਵੀ ਫਰਜ਼ ਬਣਦਾ ਹੈ, ਉਹ ਵੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਰਧਾਂਜਲੀ ਦੇਣ ਲਈ ਕੋਈ ਵੱਡੇ ਕੰਮ ਕਰਨ, ਉਹਨਾਂ ਦੀ ਯਾਦ ਵਿੱਚ ਹੀ ਘੱਟੋ ਘੱਟ ਕੋਈ ਚੰਗਾ ਕੰਮ ਕਰਨ, ਬਹੁਤ ਤਕੜਾ ਕੰਮ ਕਰਨ ਕਿ ਸਿੱਖ ਕੌਮ ਧੰਨਵਾਦੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।